ਕੀ ਆਪ ਜੀ ਸਭ ਨੂੰ ਪਤਾ ਹੈ, ਸਿਰਫ ਸਾਹ ਲੈਣ ਦਾ ਤਰੀਕਾ ਬਦਲ ਸਕਦਾ ਹੈ ਤੁਹਾਡੀ ਜ਼ਿੰਦਗੀ, ਤੁਹਾਡਾ ਦਿਮਾਗ, ਤੁਹਾਡੇ ਐਨਰਜੀ ਲੈਵਲਸ ਤੇ ਨਾਲ ਦੀ ਨਾਲ ਤੁਹਾਡਾ ਚਿਹਰਾ ਵੀ? ਕਿਉਂਕਿ ਜਦੋਂ ਆਪ ਜੀ ਮੂੰਹ ਰਾਹੀਂ ਸਾਹ ਲੈਂਦੇ ਹੋ ਤਾਂ ਹਵਾ ਸਿੱਧੀ ਬਿਨਾਂ ਫਿਲਟਰ ਹੋਏ ਤੁਹਾਡੇ ਅੰਦਰ ਜਾਂਦੀ ਆ ਤੇ ਇਹਦੇ ਨਾਲ ਬੈਕਟੀਰੀਆ ਤੇ ਵਾਇਰਸ ਸਿੱਧਾ ਤੁਹਾਡੇ ਫੇਫੜਿਆਂ ਤੱਕ ਪਹੁੰਚ ਜਾਂਦੇ ਆ ਤੇ ਗਲੇ ਦਾ ਸੁੱਕਣਾ, ਖਰਾਸ਼ ਤੇ ਇਨਫੈਕਸ਼ਨ ਵੀ ਵੱਧ ਜਾਂਦੀ ਆ। ਤੇ ਉੱਪਰੋਂ ਮੂੰਹ ਰਾਹੀਂ ਸਾਹ ਲੈਣ ਨਾਲ ਚਿਹਰੇ ਦੀ ਜਿਹੜੀ ਹੱਡੀ ਆ, ਉਹ ਵੀ ਸਹੀ ਤਰੀਕੇ ਨਾਲ ਨਹੀਂ ਬਣਦੀ, ਜਿਹਦੇ ਕਰਕੇ ਜਵਾੜਾ ਪਿੱਛੇ ਨੂੰ ਧੱਸ ਜਾਂਦਾ ਵਾ ਤੇ ਜਿਹੜਾ ਚਿਹਰਾ ਵਾ ਉਹ ਲੰਬਾ ਤੇ ਥੱਕਿਆ ਹੋਇਆ ਲੱਗਦਾ ਵਾ ਤੇ ਤੁਹਾਡੇ ਦੰਦ ਵੀ ਟੇਢੇ ਮੇਢੇ ਹੋ ਸਕਦੇ ਹਨ। ਪਰ ਜਦੋਂ ਆਪ ਜੀ ਨੱਕ ਰਾਹੀਂ ਸਾਹ ਲੈਂਦੇ ਹੋ ਤਾਂ ਇਹ ਜੋ ਤੁਹਾਡਾ ਨੱਕ ਹੈ, ਇਹ ਹਵਾ ਨੂੰ ਫਿਲਟਰ ਕਰਦਾ ਤੇ ਜਿਹਦੇ ਨਾਲ ਜਿਹੜੇ ਫੇਫੜੇ ਆ ਉਹ ਆਰਾਮ ਨਾਲ ਕੰਮ ਕਰਦੇ ਆ ਤੇ ਨੱਕ ਅੰਦਰ Nitric Oxide ਬਣਦਾ ਵਾ ਤੇ ਇਹ ਇੱਕ ਇਹੋ ਜਿਹੀ ਗੈਸ ਹੈ ਜਿਹੜੀ ਖੂਨ ਦੀਆਂ ਨਸਾਂ ਖੋਲਦੀ ਆ ਤੇ ਦਿਮਾਗ ਤੱਕ ਜ਼ਿਆਦਾ ਆਕਸੀਜਨ ਲੈ ਕੇ ਜਾਣ ਦੇ ਵਿੱਚ ਹੈਲਪ ਕਰਦੀ ਆ ਤੇ ਤਾਂ ਹੀ ਆਪ ਜੀ ਕਾਮ, ਐਨਰਜੈਟਿਕ ਤੇ ਫੋਕਸਡ ਫੀਲ ਕਰਦੇ ਹੋ। ਸੋ ਯਾਦ ਰੱਖਿਓ, ਅੱਜ ਤੋਂ ਹੌਲੀ ਤੇ ਡੂੰਘਾ ਜਿਹਾ ਸਾਹ ਹਮੇਸ਼ਾ ਤੁਸੀਂ ਨੱਕ ਰਾਹੀਂ ਲੈਣਾ ਵਾ। ਸੌਂਦਿਆਂ, ਤੁਰਦਿਆਂ, ਕੰਮ ਕਰਦਿਆਂ, ਹਰੇਕ ਇੱਕ ਪਲ। ਨੱਕ ਰਾਹੀਂ ਸਾਹ ਲੈਣ ਕਰਕੇ ਬੰਦਿਆਂ ਨੂੰ ਸਿਰਫ ਉਹ ਕਿਹੜੀ ਇੱਕ ਇਹੋ ਜਿਹੀ ਪ੍ਰੋਬਲਮ ਆ ਜਿਹੜੀ ਬਹੁਤ ਤੰਗ ਕਰਦੀ ਆ, ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਲਿਖਿਓ ਯੈਸ ਬਾਈ, ਆਪਾਂ ਵੀਡੀਓ ਜਲਦ ਹੀ ਪਾ ਦਾਂਗੇ। This is Sukh Singh Fitness Club ਜੀ। ਹੁਣ ਆਪਾਂ ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਦੇ ਵਿੱਚ। ਜਾਂਦੇ ਜਾਂਦੇ ਫੋਲੋ ਜ਼ਰੂਰ ਕਰ।